Punjabi academy channel ਵਿੱਚ ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਜਮਾਤ ਬਾਰ੍ਹਵੀਂ, ਵਿਸ਼ਾ ਪੋਲ ਸਾਇੰਸ, ਪਾਠ ਸਤਾਰਾਂ, ਭਾਰਤ ਦਾ ਸੰਸਦੀ ਮਾਡਲ: ਵਿਲੱਖਣ ਵਿਸ਼ੇਸ਼ਤਾਵਾਂ ਅਤੇ ਵਿਰੋਧੀ ਧਿਰ ਦੀ ਭੂਮਿਕਾ ਕਰਾਂਗੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਸਹੀ ਚੋਣ ਕਰਕੇ ਇੱਕ ਜਾਂ ਦੋ ਸ਼ਬਦਾਂ ਵਿੱਚ ਦਿਓ। ਕੁਐਸਚਨ ਨੰਬਰ ਇੱਕ, ਭਾਰਤ ਵਿੱਚ ਨਾਮਾਤਰ ਕਾਰਜਪਾਲਿਕਾ ਦਾ ਮੁਖੀ ਕੌਣ ਹੈ? ਉੱਤਰ, ਰਾਸ਼ਟਰਪਤੀ। ਨੈਕਸਟ ਕੁਐਸਚਨ, ਭਾਰਤ ਵਿੱਚ ਸਰਵਉੱਚ ਸ਼ਕਤੀ ਕਿਸ ਕੋਲ ਹੈ? ਉੱਤਰ, ਜਨਤਾ ਕੋਲ। ਨੈਕਸਟ ਕੁਐਸਚਨ, ਸੰਸਦੀ ਪ੍ਰਣਾਲੀ ਦੀ ਮੁੱਖ ਵਿਸ਼ੇਸ਼ਤਾ ਹੈ? ਉੱਤਰ, ਕਾਰਜਪਾਲਿਕਾ ਵਿਧਾਨਪਾਲਿਕਾ ਤੇ ਨਿਰਭਰ। ਅਗਲਾ ਕੁਐਸਚਨ, ਕਿਸੇ ਵਿਅਕਤੀ ਨੂੰ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਪ੍ਰਧਾਨ ਮੰਤਰੀ ਦਾ ਮੰਤਰੀ ਨਿਯੁਕਤ ਕੀਤਾ ਜਾ ਸਕਦਾ ਹੈ, ਜੇਕਰ ਉਹ ਸੰਸਦ ਦਾ ਮੈਂਬਰ ਨਹੀਂ ਹੈ? ਉੱਤਰ, ਛੇ ਮਹੀਨੇ। ਨੈਕਸਟ ਬੇਟਾ, ਬ੍ਰਿਟੇਨ ਵਿੱਚ ਡੈਸ਼ ਸ਼ਾਸਨ ਪ੍ਰਣਾਲੀ ਹੈ? ਸੰਸਦੀ। ਨੈਕਸਟ, ਸੰਸਦੀ ਸ਼ਾਸਨ ਪ੍ਰਣਾਲੀ ਵਿੱਚ ਰਾਜਨੀਤਿਕ ਕਾਰਜਪਾਲਿਕਾ ਦਾ ਕਾਰਜਕਾਲ ਡੈਸ਼ ਹੁੰਦਾ ਹੈ? ਵਿਧਾਨ ਮੰਡਲ ਦੇ ਭਰੋਸੇ ਤੇ ਨਿਰਭਰ। ਬੇਟਾ, ਇੱਥੇ ਅਗਰ ਆਪਾਂ ਨੂੰ ਸਮਾਂ ਪੁੱਛਦੇ ਵੀ ਕਾਰਜਕਾਲ ਕਿੰਨੇ ਸਾਲ ਹੈ, ਤਾਂ ਆਪਾਂ ਦੇਣਾ ਸੀ ਪੰਜ ਸਾਲ। ਹੁਣ ਉਹਨਾਂ ਨੇ ਪੁੱਛਿਆ ਕਾਰਜਪਾਲਿਕਾ ਦਾ ਕਾਰਜਕਾਲ ਡੈਸ਼ ਹੁੰਦਾ ਹੈ, ਤਾਂ ਆਪਾਂ ਲਿਖਾਂਗੇ ਵਿਧਾਨ ਮੰਡਲ ਦੇ ਭਰੋਸੇ ਤੇ ਨਿਰਭਰ। ਠੀਕ ਹੈ ਜੀ। ਨੈਕਸਟ, ਭਾਰਤ ਵਿੱਚ ਅਸਲੀ ਕਾਰਜਪਾਲਿਕਾ ਡੈਸ਼ ਹੁੰਦਾ ਹੈ? ਪ੍ਰਧਾਨ ਮੰਤਰੀ ਅਤੇ ਮੰਤਰੀ ਪ੍ਰੀਸ਼ਦ। ਨੈਕਸਟ ਬੇਟਾ, ਸੰਸਦ ਦਾ ਉੱਪਰਲਾ ਸਦਨ ਡੈਸ਼ ਸਰਕਾਰਾਂ ਦੀ ਨੁਮਾਇੰਦਗੀ ਕਰਦਾ ਹੈ? ਰਾਜ ਸਭਾ। ਨੈਕਸਟ ਬੇਟਾ, ਸੰਸਦੀ ਸਰਕਾਰ ਵਿੱਚ ਮੰਤਰੀ ਮੰਡਲ ਦੀ ਕੋਈ ਜਵਾਬਦੇਹੀ ਨਹੀਂ ਹੁੰਦੀ। ਠੀਕ ਹੈ ਜਾਂ ਗਲਤ? ਉੱਤਰ, ਗਲਤ। ਨੈਕਸਟ, ਵਿਧਾਨਪਾਲਿਕਾ ਦੇ ਮੈਂਬਰ ਕਾਰਜਪਾਲਿਕਾ ਦਾ ਹਿੱਸਾ ਸੰਸਦੀ ਪ੍ਰਣਾਲੀ ਵਿੱਚ ਬਣ ਸਕਦੇ ਹਨ। ਠੀਕ ਹੈ ਜਾਂ ਗਲਤ? ਉੱਤਰ, ਠੀਕ। ਨੈਕਸਟ ਕੁਐਸਚਨ, ਸੰਸਦੀ ਪ੍ਰਣਾਲੀ ਵਿੱਚ ਰਾਜਪਾਲ ਦੀ ਚੋਣ ਕੀਤੀ ਜਾਂਦੀ ਹੈ। ਠੀਕ ਹੈ ਜਾਂ ਗਲਤ? ਉੱਤਰ, ਗਲਤ। ਨੈਕਸਟ, ਸੰਸਦੀ ਪ੍ਰਣਾਲੀ ਵਿੱਚ ਰਾਜਨੀਤਿਕ ਕਾਰਜਪਾਲਿਕਾ ਦੀਆਂ ਕਿਸਮਾਂ ਲਿਖੋ। ਉੱਤਰ, ਦੋ ਕਿਸਮਾਂ, ਨਾਮਾਤਰ ਕਾਰਜਪਾਲਿਕਾ ਤੇ ਅਸਲੀ ਕਾਰਜਪਾਲਿਕਾ। ਅਗਲਾ ਕੁਐਸਚਨ, ਭਾਰਤ ਵਿੱਚ ਮੰਤਰੀ ਪ੍ਰੀਸ਼ਦ ਦੀ ਵੱਧ ਤੋਂ ਵੱਧ ਗਿਣਤੀ ਸੰਬੰਧੀ ਕੀ ਉਪਬੰਧ ਕੀਤਾ ਗਿਆ ਹੈ? ਉੱਤਰ, ਇਕਿਆਨਵੀਂ ਸੰਵਿਧਾਨਿਕ ਸੋਧ ਅਨੁਸਾਰ ਪੰਦਰਾਂ ਪ੍ਰਤੀਸ਼ਤ ਤੋਂ ਵੱਧ ਮੰਤਰੀ ਪ੍ਰੀਸ਼ਦ ਨਹੀਂ ਹੋ ਸਕਦਾ। ਨੈਕਸਟ ਕੁਐਸਚਨ, ਕੀ ਭਾਰਤ ਵਿੱਚ ਵੀ ਬ੍ਰਿਟੇਨ ਵਾਂਗ ਸੰਸਦ ਦੀ ਸਰਵਉੱਚਤਾ ਹੈ? ਉੱਤਰ, ਭਾਰਤ ਵਿੱਚ ਬ੍ਰਿਟੇਨ ਵਾਂਗ ਸੰਸਦ ਦੀ ਸਰਵਉੱਚਤਾ ਨਹੀਂ ਹੈ, ਸਗੋਂ ਇਹ ਸੀਮਤ ਹੈ। ਨੈਕਸਟ ਕੁਐਸਚਨ, ਭਾਰਤ ਵਿੱਚ ਸੰਸਦ ਪ੍ਰਣਾਲੀ ਦਾ ਕੋਈ ਇੱਕ ਦੋਸ਼ ਲਿਖੋ। ਉੱਤਰ, ਸੰਵਿਧਾਨ ਵਿੱਚ ਤਬਦੀਲੀਆਂ। ਨੈਕਸਟ ਕੁਐਸਚਨ, ਭਾਰਤ ਵਿੱਚ ਨਾਮਾਤਰ ਕਾਰਜਪਾਲਿਕਾ ਬਾਰੇ ਲਿਖੋ। ਉੱਤਰ, ਨਾਮਾਤਰ ਦੀ ਕਾਰਜਪਾਲਿਕਾ ਉਹ ਹੁੰਦੀ ਹੈ ਜਿਸ ਦੇ ਨਾਂ ਤੇ ਕਾਰਜ ਸਾਧਕ ਸ਼ਕਤੀਆਂ ਦਾ ਪ੍ਰਯੋਗ ਕੀਤਾ ਜਾਂਦਾ ਹੈ ਤੇ ਉਹ ਆਪ ਕਾਰਜ ਸਾਧਕ ਸ਼ਕਤੀਆਂ ਦਾ ਪ੍ਰਯੋਗ ਨਹੀਂ ਕਰਦੀ, ਜਦਕਿ ਵਾਸਤਵਿਕ ਕਾਰਜਪਾਲਿਕਾ ਉਹ ਹੁੰਦੀ ਹੈ ਜੋ ਵਾਸਤਵਿਕ ਰੂਪ ਵਿੱਚ ਕਾਰਜ ਸਾਧਕੀ ਸ਼ਕਤੀਆਂ ਦਾ ਪ੍ਰਯੋਗ ਕਰਦੀ ਹੈ। ਭਾਰਤ ਦੀ ਕੇਂਦਰੀ ਸਰਕਾਰ ਵਿੱਚ ਰਾਸ਼ਟਰਪਤੀ ਨਾਮਾਤਰ ਦਾ ਕਾਰਜ ਸਾਧਕ ਮੁਖੀ ਹੈ। ਰਾਜ ਪ੍ਰਬੰਧ ਦੀਆਂ ਸਾਰੀਆਂ ਸ਼ਕਤੀਆਂ ਦਾ ਪ੍ਰਯੋਗ ਰਾਸ਼ਟਰਪਤੀ ਦੇ ਨਾਂ ਤੇ ਮੰਤਰੀ ਪ੍ਰੀਸ਼ਦ, ਜਿਸ ਦਾ ਕਿ ਮੁਖੀ ਪ੍ਰਧਾਨ ਮੰਤਰੀ ਹੁੰਦਾ ਹੈ, ਦੁਆਰਾ ਕੀਤਾ ਜਾਂਦਾ ਹੈ। ਰਾਸ਼ਟਰਪਤੀ ਤਾਂ ਕੇਵਲ ਮੰਤਰੀ ਪ੍ਰੀਸ਼ਦ ਦੁਆਰਾ ਲਏ ਗਏ ਫੈਸਲਿਆਂ ਉੱਤੇ ਆਪਣੀ ਪ੍ਰਵਾਨਗੀ ਹੀ ਦਿੰਦਾ ਹੈ। ਭਾਰਤ ਦੇ ਰਾਜਾਂ ਵਿੱਚ ਵੀ ਸੰਸਦੀ ਪ੍ਰਣਾਲੀ ਦੀ ਸਰਕਾਰ ਹੈ ਤੇ ਰਾਜਪਾਲ, ਜੋ ਕਿ ਰਾਜ ਦਾ ਮੁਖੀ ਹੈ, ਨਾਮਾਤਰ ਦੇ ਕਾਰਜ ਸਾਧਕ ਮੁਖੀ ਦੀ ਭੂਮਿਕਾ ਨਿਭਾਉਂਦਾ ਹੈ। ਨੈਕਸਟ, ਸੰਸਦੀ ਪ੍ਰਣਾਲੀ ਬਾਰੇ ਚਾਰ ਦੇਸ਼ਾਂ ਦੇ ਨਾਮ ਲਿਖੋ। ਉੱਤਰ, ਬਰਤਾਨੀਆ, ਭਾਰਤ, ਜਾਪਾਨ ਅਤੇ ਕੈਨੇਡਾ। ਅਗਲਾ ਕੁਐਸਚਨ, ਮੰਤਰੀ ਮੰਡਲ ਦੀ ਸਮੂਹਿਕ ਜ਼ਿੰਮੇਵਾਰੀ ਤੋਂ ਤੁਹਾਡਾ ਕੀ ਭਾਵ ਹੈ? ਉੱਤਰ, ਸਮੂਹਿਕ ਜ਼ਿੰਮੇਵਾਰੀ ਸੰਸਦੀ ਸਰਕਾਰ ਦੀ ਮਹੱਤਵਪੂਰਨ ਵਿਸ਼ੇਸ਼ਤਾ ਹੈ। ਭਾਰਤ ਦੇ ਸੰਵਿਧਾਨ ਦੀ ਧਾਰਾ ਪਝੱਤਰ ਤਿੰਨ ਵਿੱਚ ਕਿਹਾ ਗਿਆ ਹੈ ਕਿ ਮੰਤਰੀ ਪ੍ਰੀਸ਼ਦ ਸਮੂਹਿਕ ਰੂਪ ਵਿੱਚ ਲੋਕ ਸਭਾ ਦੇ ਸਾਹਮਣੇ ਜ਼ਿੰਮੇਵਾਰ ਹੋਵੇਗੀ। ਇਸ ਕਰਕੇ ਹੀ ਕਿਹਾ ਜਾਂਦਾ ਹੈ ਕਿ ਮੰਤਰੀ ਇਕੱਠੇ ਤੈਰਦੇ ਅਤੇ ਇਕੱਠੇ ਹੀ ਡੁੱਬਦੇ ਹਨ। ਮੰਤਰੀ ਪ੍ਰੀਸ਼ਦ ਦੇ ਹਰ ਕਾਰਜ ਲਈ ਸਾਰਾ ਮੰਤਰੀ ਮੰਡਲ ਜ਼ਿੰਮੇਵਾਰ ਹੁੰਦਾ ਹੈ ਅਤੇ ਕਿਸੇ ਵੀ ਇੱਕ ਮੰਤਰੀ ਵਿਰੁੱਧ ਪਾਸ ਕੀਤੇ ਗਏ ਅਵਿਸ਼ਵਾਸ ਪ੍ਰਸਤਾਵ ਲਈ ਸਮੁੱਚੇ ਮੰਤਰੀ ਮੰਡਲ ਨੂੰ ਅਸਤੀਫਾ ਦੇਣਾ ਪੈਂਦਾ ਹੈ। ਸੰਸਦ ਦੇ ਮੈਂਬਰ ਮੰਤਰੀਆਂ ਨੂੰ ਪ੍ਰਸ਼ਨ ਪੁੱਛ ਕੇ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਕੇ ਤੇ ਮੰਤਰੀ ਪ੍ਰੀਸ਼ਦ ਵਿਰੁੱਧ ਨਿੰਦਾ ਪ੍ਰਸਤਾਵ, ਅਵਿਸ਼ਵਾਸ ਪ੍ਰਸਤਾਵ ਆਦਿ ਪੇਸ਼ ਕਰਕੇ ਮੰਤਰੀ ਪ੍ਰੀਸ਼ਦ ਨੂੰ ਜ਼ਿੰਮੇਵਾਰ ਬਣਾਉਂਦੇ ਹਨ। ਇਸ ਕਰਕੇ ਹੀ ਤਾਂ ਸੰਸਦੀ ਸਰਕਾਰ ਨੂੰ ਜ਼ਿੰਮੇਵਾਰ ਸਰਕਾਰ ਵੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਧਰਮ ਆਧਾਰਿਤ ਚੋਣ ਮੰਡਲ ਤੋਂ ਕੀ ਭਾਵ ਹੈ? ਉੱਤਰ, ਧਰਮ ਆਧਾਰਿਤ ਚੋਣ ਮੰਡਲ ਦਾ ਭਾਵ ਹੈ ਜਦੋਂ ਚੋਣਾਂ ਵਿੱਚ ਵੋਟਰਾਂ ਤੇ ਉਮੀਦਵਾਰਾਂ ਨੂੰ ਧਰਮ ਦੇ ਆਧਾਰ ਤੇ ਵੱਖਰਾ ਕਰ ਦਿੱਤਾ ਜਾਂਦਾ ਹੈ। ਇਸ ਪ੍ਰਣਾਲੀ ਅੰਦਰ ਹਰ ਧਰਮ ਦੇ ਲੋਕ ਕੇਵਲ ਆਪਣੇ ਹੀ ਧਰਮ ਦੇ ਉਮੀਦਵਾਰ ਨੂੰ ਵੋਟ ਪਾ ਸਕਦੇ ਹਨ। ਇਹ ਪ੍ਰਣਾਲੀ ਸਭ ਤੋਂ ਪਹਿਲਾਂ ਉੱਨੀ ਸੌ ਨੌਂ ਈਸਵੀ ਦੇ ਮਿੰਟੋ ਮਾਰਲੇ ਸੁਧਾਰਾਂ ਦੁਆਰਾ ਭਾਰਤ ਵਿੱਚ ਲਾਗੂ ਕੀਤੀ ਗਈ ਸੀ। ਇਸ ਅਨੁਸਾਰ ਮੁਸਲਮਾਨਾਂ ਲਈ ਵੱਖਰਾ ਚੋਣ ਮੰਡਲ ਬਣਾਇਆ ਗਿਆ ਤਾਂ ਜੋ ਉਹ ਸਿਰਫ ਮੁਸਲਮਾਨ ਉਮੀਦਵਾਰਾਂ ਨੂੰ ਹੀ ਚੁਣ ਸਕਣ।
ਇਸ ਦਾ ਮੁੱਖ ਮਕਸਦ ਹਰ ਧਾਰਮਿਕ ਸਮੂਹ ਨੂੰ ਆਪਣੀ ਨੁਮਾਇੰਦਗੀ ਦੇਣਾ ਸੀ, ਪਰ ਇਸ ਪ੍ਰਣਾਲੀ ਨਾਲ ਭਾਰਤੀ ਸਮਾਜ ਵਿੱਚ ਧਾਰਮਿਕ ਵੰਡ ਵਧੀ ਅਤੇ ਰਾਸ਼ਟਰੀ ਏਕਤਾ ਨੂੰ ਨੁਕਸਾਨ ਪਹੁੰਚਿਆ। ਇਸ ਲਈ ਆਜ਼ਾਦੀ ਤੋਂ ਬਾਅਦ ਧਰਮ ਆਧਾਰਿਤ ਚੋਣ ਮੰਡਲ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਗਿਆ। ਨੈਕਸਟ ਕੁਐਸਚਨ, ਦੋਹਰੀ ਸ਼ਾਸਨ ਪ੍ਰਣਾਲੀ ਦਾ ਕੀ ਭਾਵ ਹੈ? ਉੱਤਰ, ਦੋਹਰੀ ਸ਼ਾਸਨ ਪ੍ਰਣਾਲੀ ਦਾ ਭਾਵ ਹੈ ਜਦੋਂ ਕਿਸੇ ਖੇਤਰ ਵਿੱਚ ਇੱਕ ਹੀ ਸਮੇਂ ਦੋ ਸਰਕਾਰਾਂ ਜਾਂ ਸ਼ਾਸਕ ਇਕੱਠੇ ਸ਼ਾਸਨ ਕਰਦੇ ਹਨ। ਭਾਰਤ ਵਿੱਚ ਇਹ ਪ੍ਰਣਾਲੀ ਸਭ ਤੋਂ ਪਹਿਲਾਂ ਬੰਗਾਲ ਵਿੱਚ ਸਤਾਰਾਂ ਸੌ ਪੈਂਹਠ ਈਸਵੀ ਤੋਂ ਸਤਾਰਾਂ ਸੌ ਬਹੱਤਰ ਈਸਵੀ ਤੱਕ ਲਾਗੂ ਕੀਤੀ ਗਈ ਸੀ। ਇਸ ਪ੍ਰਣਾਲੀ ਅਧੀਨ ਅੰਗਰੇਜ਼ਾਂ ਨੇ ਰੈਵਨਿਊ ਇਕੱਠਾ ਕਰਨ ਦਾ ਅਧਿਕਾਰ ਆਪਣੇ ਹੱਥ ਵਿੱਚ ਰੱਖਿਆ, ਜਦ ਕਿ ਬੰਗਾਲ ਦਾ ਨਵਾਬ ਕਾਨੂੰਨ ਵਿਵਸਥਾ ਅਤੇ ਪ੍ਰਸ਼ਾਸਨਿਕ ਕਾਰਜਾਂ ਲਈ ਜ਼ਿੰਮੇਵਾਰ ਰਿਹਾ। ਇਸ ਤਰ੍ਹਾਂ ਅੰਗਰੇਜ਼ ਆਰਥਿਕ ਤੌਰ 'ਤੇ ਮਜ਼ਬੂਤ ਬਣ ਗਏ, ਜਦਕਿ ਨਵਾਬ ਸਿਰਫ਼ ਨਾਮਾਤਰ ਸ਼ਾਸਕ ਰਹਿ ਗਿਆ। ਦੋਹਰੀ ਸ਼ਾਸਨ ਪ੍ਰਣਾਲੀ ਨਾਲ ਪ੍ਰਸ਼ਾਸਨਿਕ ਅਵਿਵਸਥਾ ਤੇ ਭ੍ਰਿਸ਼ਟਾਚਾਰ ਵੱਧ ਗਿਆ। ਇਸ ਨਾਲ ਬੰਗਾਲ ਦੀ ਆਰਥਿਕ ਹਾਲਤ ਬਹੁਤ ਖਰਾਬ ਹੋ ਗਈ ਅਤੇ ਲੋਕਾਂ ਵਿੱਚ ਅਸੰਤੋਸ਼ ਵਧਿਆ। ਅੰਤ ਵਿੱਚ ਸਤਾਰਾਂ ਸੌ ਬਹੱਤਰ ਈਸਵੀ ਵਿੱਚ ਵਾਰਨ ਹੇਸਟਿੰਗਜ਼ ਨੇ ਇਸ ਪ੍ਰਣਾਲੀ ਨੂੰ ਖਤਮ ਕਰ ਦਿੱਤਾ। ਅਗਲਾ ਕੁਐਸਚਨ, ਭਾਰਤ ਸਰਕਾਰ ਐਕਟ ਉੱਨੀ ਸੌ ਉੱਨੀ ਦੇ ਚਾਰ ਮੁੱਦੇ ਲਿਖੋ। ਉੱਤਰ, ਭਾਰਤ ਸਰਕਾਰ ਐਕਟ ਉੱਨੀ ਸੌ ਉੱਨੀ ਦੇ ਮੁੱਖ ਚਾਰ ਮੁੱਦੇ ਹੇਠ ਲਿਖੇ ਹਨ। ਨੰਬਰ ਇੱਕ, ਇਸ ਐਕਟ ਨਾਲ ਕੇਂਦਰ ਅਤੇ ਪ੍ਰਾਂਤਾਂ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਗਈ। ਨੰਬਰ ਦੋ, ਪ੍ਰਾਂਤਾਂ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਲਾਗੂ ਕੀਤੀ ਗਈ। ਨੰਬਰ ਤਿੰਨ, ਕੇਂਦਰ ਵਿੱਚ ਦੋ ਸਦਨੀ ਵਿਧਾਨ ਸਭਾ ਬਣਾਈ ਗਈ, ਰਾਜ ਸਭਾ ਅਤੇ ਵਿਧਾਨ ਸਭਾ। ਨੰਬਰ ਚਾਰ, ਚੋਣ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ, ਪਰ ਵੋਟ ਦਾ ਅਧਿਕਾਰ ਕੇਵਲ ਸੀਮਿਤ ਲੋਕਾਂ ਨੂੰ ਹੀ ਦਿੱਤਾ ਗਿਆ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਪੰਜਾਹ ਸੱਠ ਸਤਰਾਂ ਵਿੱਚ ਦਿਓ। ਕੁਐਸਚਨ ਨੰਬਰ ਇੱਕ, ਭਾਰਤ ਵਿੱਚ ਸੰਸਦੀ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਦੱਸੋ। ਉੱਤਰ, ਭੂਮਿਕਾ। ਸੰਸਦੀ ਪ੍ਰਣਾਲੀ ਉਹ ਰਾਜ ਪ੍ਰਣਾਲੀ ਹੈ ਜਿਸ ਵਿੱਚ ਕਾਰਜਪਾਲਿਕਾ ਵਿਧਾਨ ਮੰਡਲ ਦੇ ਪ੍ਰਤੀ ਜ਼ਿੰਮੇਵਾਰ ਹੁੰਦੀ ਹੈ। ਸਰਕਾਰ ਜਨਤਾ ਦੁਆਰਾ ਚੁਣੀ ਗਈ ਸੰਸਦ ਦੇ ਭਰੋਸੇ 'ਤੇ ਚੱਲਦੀ ਹੈ। ਸੰਸਦੀ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਹੇਠ ਲਿਖੀਆਂ ਹਨ। ਦੋਹਰੀ ਕਾਰਜਪਾਲਿਕਾ। ਭਾਰਤ ਵਿੱਚ ਦੋ ਤਰ੍ਹਾਂ ਦੀ ਕਾਰਜਪਾਲਿਕਾ ਹੈ: ਨਾਮਾਂਤਰ ਕਾਰਜਪਾਲਿਕਾ, ਰਾਸ਼ਟਰਪਤੀ। ਅਸਲੀ ਕਾਰਜਪਾਲਿਕਾ, ਪ੍ਰਧਾਨ ਮੰਤਰੀ ਅਤੇ ਮੰਤਰੀ ਮੰਡਲ। ਰਾਸ਼ਟਰਪਤੀ ਰਾਜ ਦਾ ਸੰਵਿਧਾਨਿਕ ਮੁਖੀ ਹੁੰਦਾ ਹੈ, ਜਦਕਿ ਅਸਲੀ ਤਾਕਤ ਪ੍ਰਧਾਨ ਮੰਤਰੀ ਕੋਲ ਹੁੰਦੀ ਹੈ। ਕਾਰਜਪਾਲਿਕਾ ਦੀ ਵਿਧਾਨ ਮੰਡਲ ਦੇ ਪ੍ਰਤੀ ਜ਼ਿੰਮੇਵਾਰੀ। ਪ੍ਰਧਾਨ ਮੰਤਰੀ ਤੇ ਉਸਦਾ ਮੰਤਰੀ ਮੰਡਲ ਲੋਕ ਸਭਾ ਦੇ ਪ੍ਰਤੀ ਜ਼ਿੰਮੇਵਾਰ ਹੁੰਦਾ ਹੈ। ਜੇ ਲੋਕ ਸਭਾ ਵਿਸ਼ਵਾਸ ਭੰਗ ਪ੍ਰਸਤਾਵ ਪਾਸ ਕਰ ਦੇਵੇ ਤਾਂ ਸਰਕਾਰ ਨੂੰ ਅਸਤੀਫਾ ਦੇਣਾ ਪੈਂਦਾ ਹੈ। ਰਾਸ਼ਟਰਪਤੀ ਦੀ ਨਾਮਾਤਰ ਭੂਮਿਕਾ। ਰਾਸ਼ਟਰਪਤੀ ਰਾਜ ਦਾ ਪ੍ਰਤੀਕ ਹੈ, ਪਰ ਉਹ ਸਾਰੀਆਂ ਕਾਰਵਾਈਆਂ ਮੰਤਰੀ ਮੰਡਲ ਦੀ ਸਲਾਹ 'ਤੇ ਕਰਦਾ ਹੈ। ਉਸ ਦੇ ਆਦੇਸ਼ ਪ੍ਰਧਾਨ ਮੰਤਰੀ ਦੀ ਸਲਾਹ ਨਾਲ ਹੀ ਲਾਗੂ ਹੁੰਦੇ ਹਨ। ਪ੍ਰਧਾਨ ਮੰਤਰੀ ਦਾ ਕੇਂਦਰੀ ਸਥਾਨ। ਪ੍ਰਧਾਨ ਮੰਤਰੀ ਸਰਕਾਰ ਦਾ ਮੁੱਖ ਸਤੰਭ ਹੁੰਦਾ ਹੈ। ਉਹ ਮੰਤਰੀ ਮੰਡਲ ਦੀ ਚੋਣ ਕਰਦਾ ਹੈ, ਨੀਤੀਆਂ ਬਣਾਉਂਦਾ ਹੈ ਤੇ ਰਾਸ਼ਟਰਪਤੀ ਨੂੰ ਸਲਾਹ ਦਿੰਦਾ ਹੈ। ਮੰਤਰੀ ਮੰਡਲ ਦੀ ਸਮੂਹਿਕ ਜ਼ਿੰਮੇਵਾਰੀ। ਸਾਰੇ ਮੰਤਰੀ ਮਿਲ ਕੇ ਸਮੂਹਿਕ ਤੌਰ 'ਤੇ ਲੋਕ ਸਭਾ ਦੇ ਪ੍ਰਤੀ ਜ਼ਿੰਮੇਵਾਰ ਹੁੰਦੇ ਹਨ। ਜੇਕਰ ਇੱਕ ਮੰਤਰੀ 'ਤੇ ਵਿਸ਼ਵਾਸ ਨਹੀਂ ਰਹਿੰਦਾ ਤਾਂ ਪੂਰਾ ਮੰਤਰੀ ਮੰਡਲ ਅਸਤੀਫਾ ਦੇ ਦਿੰਦਾ ਹੈ। ਵਿਧਾਨ ਮੰਡਲ ਦਾ ਪ੍ਰਮੁੱਖ ਸਥਾਨ। ਸੰਸਦ ਰਾਜ ਦੀ ਸਰਵਉੱਚ ਵਿਧਾਨਿਕ ਸੰਸਥਾ ਹੈ। ਇਹ ਕਾਨੂੰਨ ਬਣਾਉਂਦੀ ਹੈ ਅਤੇ ਕਾਰਜਪਾਲਿਕਾ 'ਤੇ ਨਿਗਰਾਨੀ ਰੱਖਦੀ ਹੈ। ਵਿਰੋਧੀ ਪੱਖ ਦੀ ਭੂਮਿਕਾ। ਸੰਸਦ ਪ੍ਰਣਾਲੀ ਵਿੱਚ ਵਿਰੋਧੀ ਪੱਖ ਨੂੰ ਵੀ ਮਹੱਤਵਪੂਰਨ ਸਥਾਨ ਦਿੱਤਾ ਗਿਆ ਹੈ। ਇਹ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦਾ ਹੈ ਅਤੇ ਲੋਕ ਹਿੱਤਾਂ ਦੀ ਰੱਖਿਆ ਕਰਦਾ ਹੈ। ਪਾਰਟੀ ਪ੍ਰਣਾਲੀ। ਭਾਰਤ ਵਿੱਚ ਬਹੁਦਲੀ ਪ੍ਰਣਾਲੀ ਹੈ। ਸਰਕਾਰ ਆਮ ਤੌਰ 'ਤੇ ਉਹ ਪਾਰਟੀ ਜਾਂ ਗੱਠਜੋੜ ਬਣਾਉਂਦੀ ਹੈ ਜਿਸ ਦੇ ਪਾਸ ਲੋਕ ਸਭਾ ਵਿੱਚ ਬਹੁਮਤ ਹੁੰਦਾ ਹੈ। ਸੰਸਦ ਦੀ ਸਰਵਉੱਚਤਾ। ਭਾਰਤ ਵਿੱਚ ਸੰਸਦ ਨੂੰ ਸਰਵਉੱਚ ਮੰਨਿਆ ਗਿਆ ਹੈ, ਕਿਉਂਕਿ ਇਹੀ ਜਨਤਾ ਦੀ ਪ੍ਰਤੀਨਿਧੀ ਸੰਸਥਾ ਹੈ ਅਤੇ ਸਰਕਾਰ ਇਸ ਦੇ ਪ੍ਰਤੀ ਜ਼ਿੰਮੇਵਾਰ ਹੁੰਦੀ ਹੈ। ਰਾਜਪਾਲ ਅਤੇ ਮੁੱਖ ਮੰਤਰੀ ਦਾ ਰਾਜ ਪੱਧਰੀ ਰੂਪ। ਰਾਜ ਪੱਧਰ 'ਤੇ ਵੀ ਸੰਸਦੀ ਪ੍ਰਣਾਲੀ ਲਾਗੂ ਹੈ। ਇੱਥੇ ਰਾਜਪਾਲ ਨਾਮਾਤਰ ਮੁਖੀ ਅਤੇ ਮੁੱਖ ਮੰਤਰੀ ਅਸਲੀ ਕਾਰਜਪਾਲਿਕਾ ਹੁੰਦਾ ਹੈ। ਨਿਰਪੱਖ ਨਿਆਂਪਾਲਿਕਾ। ਸੰਸਦੀ ਪ੍ਰਣਾਲੀ ਵਿੱਚ ਨਿਆਂਪਾਲਿਕਾ ਸੁਤੰਤਰ ਰਹਿੰਦੀ ਹੈ, ਜੋ ਸੰਵਿਧਾਨ ਦੀ ਰੱਖਿਆ ਕਰਦੀ ਹੈ ਅਤੇ ਸਰਕਾਰ ਦੇ ਕੰਮਾਂ ਦੀ ਜਾਂਚ ਕਰ ਸਕਦੀ ਹੈ। ਜਨਤਾ ਦੀ ਭੂਮਿਕਾ। ਸੰਸਦੀ ਪ੍ਰਣਾਲੀ ਦਾ ਆਧਾਰ ਜਨਤਾ ਦੀ ਇੱਛਾ ਹੈ। ਜਨਤਾ ਚੋਣਾਂ ਰਾਹੀਂ ਆਪਣੇ ਪ੍ਰਤੀਨਿਧ ਚੁਣਦੀ ਹੈ, ਜੋ ਸੰਸਦ ਵਿੱਚ ਸਰਕਾਰ ਬਣਾਉਂਦੇ ਹਨ। ਸਿੱਟਾ: ਭਾਰਤ ਦੀ ਸੰਸਦ ਪ੍ਰਣਾਲੀ ਲੋਕਤਾਂਤਰਿਕ ਆਦਰਸ਼ਾਂ 'ਤੇ ਆਧਾਰਿਤ ਹੈ। ਇਸ ਪ੍ਰਣਾਲੀ ਵਿੱਚ ਜਨਤਾ ਸਰਵਉੱਚ ਹੈ, ਸਰਕਾਰ ਸੰਸਦ ਦੇ ਪ੍ਰਤੀ ਜ਼ਿੰਮੇਵਾਰ ਹੈ ਤੇ ਸੰਵਿਧਾਨ ਦੇ ਅਧੀਨ ਸਾਰੀ ਪ੍ਰਕਿਰਿਆ ਚੱਲਦੀ ਹੈ। ਇਹੀ ਭਾਰਤ ਦੇ ਲੋਕਤੰਤਰ ਦੀ ਸਭ ਤੋਂ ਵੱਡੀ ਤਾਕਤ ਹੈ। ਅਗਲਾ ਕੁਐਸਚਨ, ਭਾਰਤ ਵਿੱਚ ਬ੍ਰਿਟੇਨ ਨਾਲੋਂ ਸੰਸਦੀ ਪ੍ਰਣਾਲੀ ਦੀਆਂ ਵਿਲੱਖਣਤਾਵਾਂ ਲਿਖੋ। ਭਾਰਤ ਨੇ ਆਪਣੇ ਸੰਵਿਧਾਨ ਦੇ ਰਾਹੀਂ ਸੰਸਦੀ ਪ੍ਰਣਾਲੀ ਨੂੰ ਅਪਣਾਇਆ ਹੈ, ਜਿਸ ਦੀ ਪ੍ਰੇਰਣਾ ਬ੍ਰਿਟੇਨ ਦੀ ਸੰਸਦ ਪ੍ਰਣਾਲੀ ਤੋਂ ਮਿਲੀ। ਪਰ ਭਾਰਤ ਦੀ ਪ੍ਰਣਾਲੀ ਬ੍ਰਿਟੇਨ ਦੀ ਤਰ੍ਹਾਂ ਨਹੀਂ ਹੈ। ਦੋਵੇਂ ਦੇਸ਼ਾਂ ਦੀਆਂ ਰਾਜਨੀਤਿਕ, ਸਮਾਜਿਕ ਅਤੇ ਸੱਭਿਆਚਾਰਕ ਪ੍ਰਣਾਲੀ ਵਿੱਚ।
ਵਖਰੇਵੇਂ ਪਾਏ ਜਾਂਦੇ ਹਨ। ਇਸ ਕਰਕੇ ਭਾਰਤੀ ਸੰਸਦ ਪ੍ਰਣਾਲੀ ਵਿੱਚ ਕਈ ਵਿਲੱਖਣ ਗੁਣ ਪਾਏ ਜਾਂਦੇ ਹਨ। ਨੰਬਰ ਇੱਕ, ਲਿਖਤ ਅਤੇ ਅਲਿਖਤ ਸੰਵਿਧਾਨ। ਬ੍ਰਿਟੇਨ ਦਾ ਸੰਵਿਧਾਨ ਅਲਿਖਤ ਹੈ, ਜੋ ਪਰੰਪਰਾਵਾਂ, ਰੀਤੀ-ਰਿਵਾਜਾਂ ਅਤੇ ਕਾਨੂੰਨਾਂ 'ਤੇ ਆਧਾਰਿਤ ਹੈ, ਜਦਕਿ ਭਾਰਤ ਦਾ ਸੰਵਿਧਾਨ ਲਿਖਤੀ ਤੇ ਵਿਸ਼ਾਲ ਹੈ, ਜੋ ਸੰਸਾਰ ਦਾ ਸਭ ਤੋਂ ਵੱਡਾ ਲਿਖਤੀ ਸੰਵਿਧਾਨ ਹੈ। ਇਸ ਵਿੱਚ ਰਾਜ ਦੀ ਰਚਨਾ, ਨਾਗਰਿਕ ਅਧਿਕਾਰ ਅਤੇ ਸਰਕਾਰ ਦੇ ਕਾਰਜਾਂ ਦੀ ਵਿਸਤ੍ਰਿਤ ਵਿਆਖਿਆ ਕੀਤੀ ਗਈ ਹੈ। ਗਣਰਾਜ ਤੇ ਰਾਜਤੰਤਰ। ਬ੍ਰਿਟੇਨ ਇੱਕ ਸੰਵਿਧਾਨਿਕ ਰਾਜਤੰਤਰ ਹੈ, ਜਿਸ ਦਾ ਮੁਖੀ ਰਾਜਾ ਜਾਂ ਰਾਣੀ ਹੁੰਦੀ ਹੈ, ਜਦਕਿ ਭਾਰਤ ਇੱਕ ਗਣਰਾਜ ਹੈ, ਜਿੱਥੇ ਰਾਸ਼ਟਰਪਤੀ ਚੁਣੀ ਹੋਈ ਸ਼ਖਸੀਅਤ ਹੁੰਦੀ ਹੈ। ਨੰਬਰ ਤਿੰਨ, ਰਾਜ ਦੇ ਮੁਖੀ ਦੀ ਸਥਿਤੀ। ਬ੍ਰਿਟੇਨ ਵਿੱਚ ਰਾਜਾ ਜਾਂ ਰਾਣੀ ਸਿਰਫ਼ ਪ੍ਰਤੀਕਾਤਮਕ ਰੂਪ ਵਿੱਚ ਰਾਜ ਦੇ ਮੁਖੀ ਹੁੰਦੇ ਹਨ, ਜਦਕਿ ਭਾਰਤ ਵਿੱਚ ਰਾਸ਼ਟਰਪਤੀ ਰਾਜ ਦਾ ਮੁਖੀ ਹੈ, ਪਰ ਉਸ ਦੇ ਕੁਝ ਸੰਵਿਧਾਨਿਕ ਅਧਿਕਾਰ ਹਨ, ਜਿਵੇਂ ਕਿ ਰਾਜ ਸਭਾ ਭੰਗ ਕਰਨਾ, ਐਮਰਜੈਂਸੀ ਲਗਾਉਣਾ ਆਦਿ। ਕੇਂਦਰ ਅਤੇ ਰਾਜਾਂ ਦਾ ਸੰਬੰਧ। ਬ੍ਰਿਟੇਨ ਵਿੱਚ ਇਕਾਈ ਪ੍ਰਣਾਲੀ ਹੈ, ਸਾਰੀ ਸ਼ਕਤੀ ਕੇਂਦਰ ਦੇ ਹੱਥ ਵਿੱਚ ਹੈ, ਜਦਕਿ ਭਾਰਤ ਵਿੱਚ ਸੰਘੀ ਪ੍ਰਣਾਲੀ ਹੈ, ਜਿਸ ਵਿੱਚ ਕੇਂਦਰ ਅਤੇ ਰਾਜਾਂ ਦੇ ਅਧਿਕਾਰ ਵੰਡੇ ਹੋਏ ਹਨ। ਅਧਿਕਾਰਾਂ ਦੀ ਪ੍ਰਸਥਿਤੀ। ਬ੍ਰਿਟੇਨ ਵਿੱਚ ਨਾਗਰਿਕ ਅਧਿਕਾਰ ਲਿਖਤ ਰੂਪ ਵਿੱਚ ਨਹੀਂ ਹਨ, ਸਿਰਫ਼ ਪਰੰਪਰਾਵਾਂ 'ਤੇ ਆਧਾਰਿਤ ਹਨ, ਜਦਕਿ ਭਾਰਤ ਵਿੱਚ ਮੁੱਢਲੇ ਅਧਿਕਾਰ ਸੰਵਿਧਾਨ ਦੇ ਭਾਗ ਤਿੰਨ ਵਿੱਚ ਲਿਖਤ ਰੂਪ ਵਿੱਚ ਦਿੱਤੇ ਗਏ ਹਨ। ਨਿਆਂਪਾਲਿਕਾ ਦੀ ਭੂਮਿਕਾ। ਬ੍ਰਿਟੇਨ ਵਿੱਚ ਸੰਸਦ ਸਭ ਤੋਂ ਉੱਚੀ ਹੈ ਤੇ ਉੱਥੇ ਨਿਆਂ ਸਮੀਖਿਆ ਦੀ ਪੂਰੀ ਸੱਤਾ ਨਹੀਂ ਹੈ, ਜਦਕਿ ਭਾਰਤ ਵਿੱਚ ਸੁਪਰੀਮ ਕੋਰਟ ਨੂੰ ਸੰਵਿਧਾਨਿਕ ਸਰਵਉੱਚਤਾ ਮਿਲੀ ਹੈ ਅਤੇ ਉਹ ਕਾਨੂੰਨਾਂ ਦੀ ਸੰਵਿਧਾਨਿਕਤਾ ਦੀ ਜਾਂਚ ਕਰ ਸਕਦੀ ਹੈ। ਧਰਮ ਨਿਰਪੇਖਤਾ। ਬ੍ਰਿਟੇਨ ਵਿੱਚ ਰਾਜ ਧਰਮ ਈਸਾਈ ਧਰਮ ਹੈ ਅਤੇ ਰਾਜਾ ਰਾਣੀ ਚਰਚ ਆਫ਼ ਇੰਗਲੈਂਡ ਦੇ ਮੁਖੀ ਹੁੰਦੇ ਹਨ, ਜਦਕਿ ਭਾਰਤ ਪੂਰੀ ਤਰ੍ਹਾਂ ਧਰਮ ਨਿਰਪੇਖ ਰਾਜ ਹੈ, ਜਿੱਥੇ ਸਾਰੇ ਧਰਮਾਂ ਨੂੰ ਇੱਕੋ ਜਿਹਾ ਦਰਜਾ ਮਿਲਦਾ ਹੈ। ਦਲ ਪ੍ਰਣਾਲੀ। ਬ੍ਰਿਟੇਨ ਵਿੱਚ ਮੁੱਖ ਤੌਰ 'ਤੇ ਦੋ ਦਲਾਂ ਦੀ ਪ੍ਰਣਾਲੀ ਹੈ, ਕੰਜ਼ਰਵੇਟਿਵ ਅਤੇ ਲੇਬਰ ਪਾਰਟੀ, ਜਦਕਿ ਭਾਰਤ ਵਿੱਚ ਬਹੁ-ਦਲੀ ਪ੍ਰਣਾਲੀ ਹੈ, ਜਿੱਥੇ ਰਾਸ਼ਟਰੀ ਅਤੇ ਖੇਤਰੀ ਦੋਵੇਂ ਕਿਸਮਾਂ ਦੇ ਦਲ ਰਾਜਨੀਤੀ ਵਿੱਚ ਭਾਗ ਲੈਂਦੇ ਹਨ। ਚੋਣ ਪ੍ਰਣਾਲੀ। ਬ੍ਰਿਟੇਨ ਦੀ ਸੰਸਦ ਦੇ ਮੈਂਬਰ ਸਿੱਧੇ ਤੌਰ 'ਤੇ ਚੁਣੇ ਜਾਂਦੇ ਹਨ, ਜਦਕਿ ਭਾਰਤ ਵਿੱਚ ਲੋਕ ਸਭਾ ਦੇ ਮੈਂਬਰ ਸਿੱਧੇ ਅਤੇ ਰਾਜ ਸਭਾ ਦੇ ਮੈਂਬਰ ਅਸਿੱਧੇ ਤਰੀਕੇ ਨਾਲ ਚੁਣੇ ਜਾਂਦੇ ਹਨ। ਨਾਗਰਿਕ ਸੇਵਾਵਾਂ ਦੀ ਪ੍ਰਕਿਰਿਆ। ਬ੍ਰਿਟੇਨ ਦੀ ਨਾਗਰਿਕ ਸੇਵਾ ਪਰੰਪਰਾਵਾਂ 'ਤੇ ਆਧਾਰਿਤ ਹੈ, ਜਦਕਿ ਭਾਰਤ ਵਿੱਚ ਇਹ ਯੂ ਪੀ ਐਸ ਸੀ ਦੁਆਰਾ ਨਿਯਮਿਤ ਅਤੇ ਪਾਰਦਰਸ਼ੀ ਪ੍ਰਕਿਰਿਆ ਨਾਲ ਚੱਲਦੀ ਹੈ। ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੇ ਅਧਿਕਾਰ। ਬ੍ਰਿਟੇਨ ਵਿੱਚ ਰਾਜਾ ਜਾਂ ਰਾਣੀ ਦੇ ਨਾਂ 'ਤੇ ਸਭ ਕੁਝ ਹੁੰਦਾ ਹੈ, ਪਰ ਅਸਲ ਸ਼ਕਤੀ ਪ੍ਰਧਾਨ ਮੰਤਰੀ ਕੋਲ ਹੁੰਦੀ ਹੈ, ਜਦਕਿ ਭਾਰਤ ਵਿੱਚ ਵੀ ਅਸਲ ਸ਼ਕਤੀ ਪ੍ਰਧਾਨ ਮੰਤਰੀ ਅਤੇ ਮੰਤਰੀ ਮੰਡਲ ਕੋਲ ਹੈ, ਪਰ ਰਾਸ਼ਟਰਪਤੀ ਦੇ ਕੁਝ ਸੰਵਿਧਾਨਿਕ ਅਧਿਕਾਰ ਵੱਧ ਹਨ।
ਇਸ ਤਰ੍ਹਾਂ ਬੱਚਿਓ, ਅਖੀਰ ਵਿੱਚ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਲੱਗ ਚੁੱਕਿਆ ਹੋਵੇਗਾ। ਇਸ ਵੀਡੀਓ ਨੂੰ ਬੱਚਿਓ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ, ਤਾਂ ਕਿ ਇਸ ਵੀਡੀਓ ਨੂੰ ਦੇਖ ਕੇ ਬੱਚੇ ਆਪਣੇ ਕੁਐਸਚਨ ਆਸਾਨੀ ਨਾਲ ਲਿਖ ਸਕਣ। ਅਗਲੀ ਵੀਡੀਓ ਵਿੱਚ ਪਿਆਰੇ ਬੱਚਿਓ ਅਸੀਂ ਅਗਲਾ ਪਾਠ ਕਰਾਂਗੇ। ਧੰਨਵਾਦ।